Celebration, congratulation, celebration.
ਸਾਡੇ ਬਾਘਾ ਪੁਰਾਣਾ ਦੇ ਮਰਹੂਮ ਪੱਤਰਕਾਰ ਬਲਰਾਜ ਸਿੰਗਲਾ ਜੀ ਦੀ ਯਾਦ ਨੂੰ ਸਮਰਪਿਤ ਨਿਊਜ਼ ਚੈਨਲ Singla Super Fast News ਦੇ 50,000 ਫੋਲੋਅਰ ਪੂਰੇ ਹੋਣ ਤੇ ਅਸੀਂ ਇਸ ਚੈਨਲ ਦੀ ਤਮਾਮ ਟੀਮ ਦੇ ਮੈਂਬਰਾਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ। ਔਰ ਜਿਸ ਤਰੀਕੇ ਨਾਲ ਇਹ ਚੈਨਲ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾ ਕੇ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਦਾ ਹੈ ਤੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਹਮੇਸ਼ਾ ਸਹਾਈ ਸਿੱਧ ਹੁੰਦਾ, ਅਸੀਂ ਪਰਮਾਤਮਾ ਅੱਗੇ ਕਾਮਨਾ ਕਰਦੇ ਹਾਂ ਕਿ ਇਹ ਚੈਨਲ ਹਮੇਸ਼ਾ ਤਰੱਕੀਆਂ ਮਾਣੇ, ਇਸ ਚੈਨਲ ਦੀ ਟੀਮ ਹਮੇਸ਼ਾ ਤਰੱਕੀਆਂ ਦੇ ਵਿੱਚ ਰਵੇ, ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੈਨਲ ਹੋਰ ਬਹੁਤ ਸਾਰੀ ਕਾਮਯਾਬੀ ਹਾਸਿਲ ਕਰੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਬਾਘਾ ਪੁਰਾਣਾ ਪ੍ਰੈਸ ਕਲੱਬ ਦੇ ਸਾਰੇ ਹੀ ਮੇਰੇ ਟੀਮ ਮੈਂਬਰਾਂ ਦੇ ਵੱਲੋਂ, ਸਾਡੀ ਸਾਰੀ ਸਮੁੱਚੀ ਟੀਮ ਵੱਲੋਂ ਅਸੀਂ Singla Super Fast News ਚੈਨਲ ਦੇ ਹਰੇਕ ਟੀਮ ਮੈਂਬਰ ਨੂੰ ਵਧਾਈ ਦਿੰਦੇ ਹਾਂ।
ਅੱਜ Singla Super Fast News ਦੇ 50,000 ਫਾਲੋਅਰ ਪੂਰੇ ਹੋਣ ਤੇ ਸਾਰੇ ਪੱਤਰਕਾਰ ਭਰਾਵਾਂ ਵੱਲੋਂ ਇੱਥੇ ਪਹੁੰਚ ਕੇ ਵਧਾਈ ਦਿੱਤੀ ਗਈ ਤੇ ਕੇਕ ਕੱਟਿਆ ਗਿਆ। ਅਸੀਂ Singla Super Fast News ਦੀ ਸਾਰੀ ਟੀਮ ਵੱਲੋਂ ਉਹਨਾਂ ਦੇ ਇੱਥੇ ਆਇਆਂ ਤੇ ਜੀ ਆਇਆਂ ਵੀ ਕਹਿੰਦੇ ਆ ਤੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਵੀ ਕਰਦੇ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਜਿਹੜੇ ਇੱਥੇ ਪਹੁੰਚੇ ਨੇ। ਤੇ ਅੱਗੇ ਵੀ ਤੁਹਾਡੇ ਤੋਂ ਇਹ ਕਾਮਨਾ ਕਰਦੇ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ Singla Super Fast ਦੀ ਪੂਰੀ ਟੀਮ ਦਾ ਅਤੇ ਪੂਰੇ ਬਾਘਾ ਪੁਰਾਣਾ ਸ਼ਹਿਰ ਜਿਹੜੇ ਪ੍ਰੈਸ ਕਲੱਬ ਦਾ ਇਸੇ ਤਰ੍ਹਾਂ ਸਾਥ ਦਿੰਦੇ ਰਹੋਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਇੱਥੇ ਪੱਤਰਕਾਰ ਭਰਾ, ਸੀਨੀਅਰ ਪੱਤਰਕਾਰ ਭਾਈਚਾਰੇ ਦੇ ਜਿਹੜੇ ਮੈਂਬਰ ਪਹੁੰਚੇ ਨੇ, ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਸਾਰਿਆਂ ਚ ਆਜੂ।